ਪਰ ਇਹਨੂੰ ਮੂਲੀ ਨੂੰ ਮੂੰਹ ਫੜਦਾ ਸੀ, ਉਹ ਭੱਜ ਗਿਆ। ਮੇਰੀ ਡਿਊਟੀ ਮਸਾਲੇ ਤੇ ਹੈ।
ਹਾਂਜੀ ਦੋਸਤੋ, ਅੱਜ ਮਿਸਤਰੀ ਆਊਗਾ, ਤਾਈਓ ਆਪਾਂ ਆਹ ਇੱਟਾਂ ਗਿੱਲੀਆਂ ਕੀਤੀਆਂ ਗਈਆਂ ਤੇ ਆਹ ਮਿੱਟੀ ਕਰੀ ਜਾਂਦੇ ਆ ਬਸ। ਇਹ ਊਂ ਤਾਂ ਲੈਂਦੀ ਨਹੀਂ ਸੀਗੀ, ਗਿੱਲੀ ਜਿਹੀ ਮਿੱਟੀ ਸੀ। ਆਹ ਤਾਂ ਬੰਕਰ ਨਾਲ ਲਾਤੀ ਇੱਥੋਂ। ਚਿੱਕੜ ਹੀ ਵਾਲਾ ਹੋਈ ਜਾਂਦਾ।
ਚਿੱਕੜ ਹੁੰਦਾ ਹੈ ਨਾ ਉਹ। ਇੱਧਰ ਨਹੀਂ ਹੋਣਾ। ਹਾਂ, ਹਾਂਜੀ ਦੋਸਤੋ, ਕਿਵੇਂ ਤੜਕੇ ਤੁਹਾਨੂੰ ਦੱਸਿਆ ਸੀ ਨਾ ਵੀ ਆਪਾਂ ਕਾਰਿਆਕ੍ਰਮ ਕਰਦੇ ਆਂ ਛਤੜੇ ਦਾ, ਤੇ ਆਪਣੇ ਵੀ ਮਿਸਤਰੀ ਪੁੱਜ ਚੁੱਕੇ ਨੇ ਅੱਜ। ਇਹਨਾਂ ਨੂੰ ਮਿਸਤਰੀਆਂ ਨੂੰ ਪਹਿਲਾਂ ਤਾਂ ਹੈਪੀ ਲੋਹੜੀ ਕਹਿੰਦੇ ਆ। ਤੇ ਇਹ ਤਾਂ ਬਈ ਬਲੱਡ 'ਚ ਹੀ ਵੜ ਗਿਆ ਮੇਰੇ। ਤੇ ਬਾਬੇ ਵਿਸ਼ਵਕਰਮੇ ਦਾ ਨਾਮ ਲੈ ਕੇ ਆਪਾਂ ਧਰਦੇ ਹਾਂ ਨਿਉ ਛਤੜੇ ਦੀ। ਕੇਰਾਂ ਮਿਸਤਰੀ ਆਪਦੀ ਕਾਰਿਆਕ੍ਰਮ ਕਰਦੇ ਆ, ਦੇਖਦੇ ਉੱਚਾ ਨੀਵਾਂ ਮਿਣ ਕੇ ਇੱਟ ਫੜਾ ਤੇ ਨਿਉ ਧਰਦੇ ਆ ਨੌ ਦਾ। ਤੇ ਸੂਰਿਆ ਮਹਾਰਾਜ ਨੇ ਵੀ ਦਰਸ਼ਨ ਦੇ ਤੇ ਅੱਜ ਤੜਕੇ ਤੜਕੇ। ਤਾਂ ਦਿਖਾਉਣੇ ਆ ਤੁਹਾਨੂੰ ਦਿਨ ਦਾ ਮਾਹੌਲ ਚਾਲ, ਬਣੇ ਰਹੋ ਸਾਡੇ ਨਾਲ, ਕੀ ਹੁੰਦਾ ਹਾਲ। ਤੇ ਮਸਾਲਾ ਰਗੜ ਲਿਆ ਸੀ ਅਸੀਂ ਉੱਥੇ, ਤੇ ਲੂਣ ਮਿਰਚ ਰਹਿ ਗਿਆ ਪਾਉਣ ਵਾਲਾ ਗੱਲ।
ਤੂੰ ਮੇਖਾ ਭਾਲ ਕੇ ਲਿਆ ਬੱਲੀ ਓਏ। ਝੋਲੇ ਚ ਮੇਖਾ ਸਾਰੀਆਂ ਕੱਢ ਲਵਾਂ ਉਹਨਾਂ ਨੇ।
ਸਾਡਾ ਬਈ ਆਹ ਬੰਦਾ ਤੁਹਾਡੀ ਨਿਗਾਹ ਰੱਖਿਆ ਕਰੂ।
ਕਹਿੰਦਾ ਮੈਂ ਆਇਆ ਨਾ, ਮੈਂ ਕਿਹਾ ਭਾਈ ਵਾਲਾ ਕੰਮ ਤੇਰਾ।
ਭਾਈ ਵਾਲਾ ਮੇਰੇ ਬਲੱਡ 'ਚ ਵੜ ਗਿਆ, ਆਦਤ ਬਣ ਗਈ। ਨਾ ਮੈਂ ਕੱਟ ਦਿੰਦਾ ਬਾਅਦ ਚ, ਮੈਨੂੰ ਬਾਹਲਾ ਨਹੀਂ ਕਹਿੰਦਾ ਭਾਈ ਭਾਈ ਭਾਈ। ਹਾਂਜੀ ਭਾਈ ਸਤਨਾਮ।
ਗੱਟਾ ਧਰ ਲਾ ਬਾਈ।
ਹਾਂਜੀ ਸਰ।
ਗੱਟੇ ਦੇ ਉੱਤੇ ਇੱਥੇ ਇੱਟਾਂ ਧਰ ਲਾ।
ਜੀ ਜੀ ਜੀ, ਹੁਕਮ। ਸਹੀ ਗੱਲ ਕਹੀ ਹੈ। ਬਾਹਰਲੇ ਪਾਸੇ ਰਹੋਗੇ ਸੁਖਦੇਵ?
ਹੂੰ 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 ਹੂੰ। ਬਸ ਉਹਨਾਂ ਕਰਕੇ ਧਰ ਲਾ, ਆ ਇੱਟਾਂ ਵਾਲੀ ਥਾਂ ਵਿਛਾ।
ਕੋਈ ਹੋਰ ਦਾ ਤਾਂ ਫੇਰ ਹੀ ਹੈਗੀ ਹੈ।
ਹਾਂ।
ਹਾਂ, ਦਮ ਲੈਣਾ ਕਿਤੇ ਤੁਰ ਕੇ ਦੋ ਨਹੀਂ ਫਿਰਦੇ ਹੋ।
ਤੇ ਬੰਦੇ ਜਦੋਂ ਦੋ ਆ।
Very good. ਦਮ ਲੈਣਾ ਕਾਹਤੋਂ ਕਹਿੰਦੇ ਇਹਨੂੰ?
ਹੈਂ, ਬੰਦਾ ਵੀ ਦਮ ਲੈ ਜਾਂਦਾ।
ਮੈਂ ਤਾਂ ਸਿੱਧੇ ਤਾਪ ਨੂੰ ਬਾਹਲਾ ਭੈੜਾ ਰਗੜਾ ਯਾਰ। ਹਾਂਜੀ ਦੋਸਤੋ, ਉਹ ਕਾਰਿਆਕ੍ਰਮ ਤੋਂ ਬਾਅਦ ਆਪਾਂ ਇੱਥੇ ਨਾ ਲੈਟਰ ਪਵਾਇਆ ਸੀ ਮਿਸਤਰੀਆਂ ਨੇ। ਇਹ ਆਹ ਆਪਾਂ ਲੈਟਰ ਪਾਤਾ ਸੀ। ਤੁਹਾਨੂੰ ਆਪਾਂ ਘੋਲਗੇ ਵਾਲਾ ਸਿਸਟਮ ਦਿਖਾ ਨਹੀਂ ਸਕਿਆ ਕਿਉਂਕਿ ਕੰਮ ਥੋੜਾ ਜਿਹਾ ਛੱਤ ਵਾਂਗੂ ਹੋ ਗਿਆ ਸੀ ਨਾ ਓਏ। ਤੇ ਆਪਣੇ ਕੋਲੇ ਭਾਈ ਦੋ ਸੇਵਾਦਾਰ ਬੰਦੇ ਪਹੁੰਚੇ, ਇੱਕ ਗੁਰਵਿੰਦਰ ਸਿੰਘ ਤੇ ਇੱਕ ਬਾਈ ਗੁਰਮੀਤ ਸਿੰਘ। ਇਹਨਾਂ ਦਾ ਬਲੌਗ ਦੇ ਵਿੱਚ ਸਵਾਗਤ ਕਰਦੇ ਆਂ ਤੇ ਇਹਨਾਂ ਤੋਂ ਬਰਿਆ ਕੇ ਆਪਾਂ ਕੰਮ ਲੈਂਦੇ ਆਂ। ਤੇ ਮਿਸਤਰੀ ਤਾਂ ਤੁਹਾਨੂੰ ਪਤਾ ਹੀ ਹੈ, ਤੜਕੇ ਆਪਾਂ ਡਿਊਟੀ ਲਵਾਤੀ ਸੀ ਬਾਂਗਾਂ ਦੀ। ਤਾਂ ਦਿਖਾਉਣੇ ਆ ਤੁਹਾਨੂੰ ਕਾਰਿਆਕ੍ਰਮ। ਤੇ ਬਾਈ ਦੀ ਵੀ ਇੱਧਰ ਛੋਟੇ ਬਾਈ ਦੀ ਵੀ ਡਿਊਟੀ ਲਾ ਰੱਖੀ ਹੈ ਮਨਸੁੱਖ ਦੀ। ਮੇਰੀ ਡਿਊਟੀ ਮਸਾਲੇ ਤੇ ਹੈ। ਮਸਾਲੇ ਦਾ ਬੱਠਲ ਬਸ ਧਰ ਦਿਆ ਕਰ। ਮਸਾਲਾ ਕਹਿੰਦੇ ਤੂੰ ਤਾਂ ਖੜੀ ਨਾ ਇਹਨਾਂ ਕੋਲੇ। ਆਹ ਟਾਈਆਂ ਤੇ ਛਤੜੇ ਇਹਨਾਂ ਨੇ ਮੇਰੇ ਘੱਟੋ ਘੱਟ 15-20 ਬਲੌਗ ਆ ਗਏ ਓਏ।
ਇਹ ਤਾਂ ਸੁੱਕੀ।
ਉਹ ਖਿੱਚਣਾ ਔਖਾ ਹੋਊਗਾ ਕਿ ਨਾ ਬਾਈ, ਉਹ ਪਤੌੜੇ ਦੇ ਧਰਨ ਵਾਲਾ। ਬਸ ਇਹ ਕਰੋ ਠੀਕ ਹੈ, ਉਹ 'ਚ ਪਾਣੀ ਪਾ ਕੇ ਘੋਲ ਜਿਹਾ ਕਰ ਲੈਣਾ ਉਹ।
ਇੱਟਾਂ ਤੇ ਪਾਣੀ ਮਾਰ ਦਈਏ, ਸੁੱਕ ਜਾਣਗੀਆਂ ਹਨਾ।
ਲਿਆਵਾਂ ਪੈਪਾ?
ਲਿਆ। ਐਂ ਕਰ ਬਾਈ, ਆ ਨੀਵੇਂ ਨੀਵੇਂ ਥਾਂ 'ਚ ਮਾਰ ਦੇ, ਕਿਉਂਕਿ ਜਦੋਂ ਨੂੰ ਆਹ ਲੱਗਣਗੇ ਉਦੋਂ ਵੀ ਮਾੜੀਆਂ ਅੱਠ ਜਾਣਗੀਆਂ ਫਿਰ। ਅੱਧੇ ਜੱਫੇ ਤੇ ਤਾਂ ਇਹਦੇ ਮਾਰਦੇ, ਅੱਧੇ ਤੇ, ਅੱਧੇ ਤੇ ਉਹ ਤੇ ਮਾਰਦੇ, ਇੱਧਰ ਇੱਧਰ ਤਾਂ ਨਾ ਮਾਰਦੇ ਇੱਧਰ ਤਾਂ ਉਹ ਫਿਰ ਚੱਕ ਲਾਂਗੇ, ਤਾਂ ਤੋਂ ਲੈਂਦੀਆਂ ਲੈਂਦੀਆਂ। ਇਹਦੇ ਵੀ ਤਾਂ ਨਾ ਮਾਰੀ।
ਪਿੱਛੋਂ ਦੇਖ ਨੀ। ਬਸ ਬਸ ਬਸ।
ਉੱਥੋਂ ਦੀ ਕੱਢ ਲਾ ਵਿਚਾਰੇ।
ਲੈ ਜਾ ਇਧਰ, ਹੋਰ ਖਿੱਚ ਲਾ ਓਏ। ਇੱਧਰ ਹੀ ਢਿੱਲ ਛੱਡ ਦੀ, ਕੋਈ ਨਹੀਂ, ਲੈ ਜਾ।
ਪਹਿਲਾਂ ਉਹ ਤੇ ਵਗ ਜਾ ਦੂਰ ਵਾਲੇ ਤੇ, ਤੇ ਫਿਰ ਆ ਜੀ ਭੱਜ ਕੇ।
ਹੋਰ ਲਿਆ ਵੱਟੇ ਲਾ।
ਲਿਆ ਉਹ ਤੇ ਜਾਣਾ ਇਹਨੇ ਪਰਲੇ ਤੇ। ਹੈਗੀ ਆ।
ਲੈ ਉਹ ਖਿੱਚ, ਖਿੱਚ ਲੈ, ਖਿੱਚ ਲੈ, ਕੁਛ ਨਹੀਂ ਹੁੰਦਾ, ਖਿੱਚ ਲੈ, ਖਿੱਚ ਲੈ, ਖਿੱਚ ਲੈ, ਬਸ ਬਸ। ਹਾਂਜੀ, ਇਧਰੋਂ ਸਹੀ ਆ, ਛੱਡ ਦੇ।
ਬਸ ਅੱਧੇ ਕਿਤੇ ਮਾਰ ਕੇ ਫਿਰ ਆ ਅੱਧੇ ਤੇ ਮਾਰਦੀ।
ਬਾਹਲੀ ਅੱਗੋਂ ਦੱਬੀ ਨਾ ਜਗਾ ਉਦੋਂ ਵਾਂਗੂ।
ਹਾਂ।
ਤੇ ਨਾ ਦੋਨਾਂ ਤੇ ਬੰਬੀ ਦਾ ਮੂੰਹ ਜਿਹਾ ਨਹੀਂ ਲੱਗਿਆ ਗਿਆ, ਉਹ ਭਾਵੇਂ ਟੁੱਟ ਕੇ ਵਿੱਚ ਡਿੱਗ ਪਈ ਉੱਪਰ। ਵਿੱਚ ਟੁੱਟ ਕੇ ਜਦੋਂ ਅਸੀਂ ਦੁਬਾਰੇ ਲਾਈ, ਉਹ ਤਾਰ ਨਹੀਂ ਫੜਦੀ, ਉਹ ਤਾਰ ਨਾਲ ਲੌਂਕੀ ਗਈ ਬੰਬੀ, ਤੇ ਜੇ ਤਾਰ ਦਾ ਜੋੜ ਮਾੜਾ ਹੁੰਦਾ, ਵਿੱਚ ਡਿੱਗ ਜਾਂਦੀ ਪਾਣੀ 'ਚ। ਜਦੋਂ ਅਸੀਂ ਕੱਢ ਕੇ ਦੁਬਾਰੇ ਲਾਇਆ ਨਾ, ਉਹ ਫਿੱਟ ਨਹੀਂ ਆਇਆ, ਉਹ ਹੁਣ ਅੱਧਾ ਪਾਣੀ ਵਿੱਚ ਹੀ ਡੁੱਲੀ ਜਾਂਦਾ ਦੁਬਾਰੇ। ਹੁਣ ਘਟਾ ਗਈ, ਬੜਾ ਪ੍ਰੈਸ਼ਰ ਘਟਾਇਆ ਅੱਧੇ ਵਾਂਗੂ।
ਕਾਹਦੇ ਕਾਰਨ ਵਿੱਚ ਡਿੱਗ ਪਈ?
ਉਹ ਨਾ ਯਾਰ ਕਿਤੇ ਮੋੜ ਜਾਂਦਾ ਨਾ, ਉਹ ਕਿਤੇ ਲੱਗਿਆ ਸੀ ਉਹ ਜਰਜੀ ਦਾ, ਉਹਦਾ ਗਲ ਜਿਹਾ ਟੁੱਟ ਗਿਆ ਸੀ। ਰੋਜ਼ ਨਾ ਉਹਨੂੰ ਘਟਾਉਂਦੇ ਰਹਿੰਦੇ ਆਏ ਵੀ ਕਿਤੇ ਬਾੜੀ ਚ ਲੈ ਗਏ, ਕਿਤੇ ਘਰੇ ਲਿਆਏ।
ਉਹ ਗੰਢੇ ਤੇ ਉਹਦੇ ਗੰਢੇ ਲਾਉਣੇ ਨੇ ਫਿਰ।
ਉਹ ਗੰਢੇ ਨੂੰ ਪਾਣੀ ਲਾਉਂਦਾ, ਉਹਨੂੰ ਲਾਉਂਦੇ ਨਹੀਂ ਸੀ।
ਉਹਨੂੰ ਉੱਪਰ ਉਹਦਾ ਗਲ ਗਿਆ।
ਹਾਂ, ਬਾੜੀ ਤੇ ਫਿਰ ਦੁਬਾਰੇ ਜੋੜ ਲਾਇਆ, ਉਹ ਵੀ ਫਿੱਟ ਨਹੀਂ ਲੱਗਿਆ ਉਹ।
ਆ ਵੀ
ਖੁਸ਼ਕ ਇੱਟਾਂ ਤੜਕੇ ਮਾਰਿਆ ਪਾਣੀ।
ਹੈਗਾ ਫੋਨ ਆ ਗਿਆ।
ਹੁਣ ਮਕਾਨ ਜਾ ਵੱਢਣਾ ਇੱਟ ਨਾ ਬੰਨਿਆ ਕਰ, ਇਹ ਤਾਂ 10 ਰੁਪਏ ਹੁੰਦੇ ਆ।
ਡੇਲੀ ਬਣਾਉਣ ਦੀ ਸਲਾਹ ਸੀ ਨਾ।
ਦਿੱਲੀ ਆ ਵੀ ਆ, ਲੈ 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 ਲੈ, ਤੈਨੂੰ ਆਖਿਆ ਸੀ ਆ
ਹੈਗਾ ਨਹੀਂ ਪਾਉਣੇ ਨਾਲ ਕਿ ਡੇਲੀ ਬਣਾਉਣੀ
ਅੱਛਾ।
ਪਾਉਣਾ ਵੀ ਲੱਗਿਆ ਇੱਧਰ। ਉਹਨਾਂ ਵੀ ਚਾਹੀਦਾ ਫਿਰ ਆਪਦੇ ਹਿਸਾਬ ਦੀ ਨਾਲ ਡੇਲੀ ਬਣਾਉਣੀ
ਪਾਉਣੇ ਡਲੇ ਇਹ ਥੋੜੀ ਨਹੀਂ, ਇਹ ਤਾਂ ਨਰਮ ਆ।
ਹੈਗਾ ਬਾਹਰ
ਉਹਨਾਂ ਜੋ ਉਹ ਇੱਟਾਂ ਦਾ ਕਿਹੜਾ ਪਹਿਲਾ ਗੇੜਾ ਤੇ ਅੰਦਰ ਲੱਗ ਗਏ ਨਾ, ਉਹ ਸਹੀ ਸੀ।
ਕਰ ਜਾਂਦੇ ਆ ਭਾਵੇਂ
ਉਹ ਭੈਣਾ ਵੀ
ਇਹ ਤਾਂ ਹਟਦੇ ਨਹੀਂ ਇਹਨਾਂ ਨੂੰ ਸਾਰੇ ਪੈਸੇ ਪਹਿਲਾਂ ਫੜਾਏ ਹੁਣ ਫੇਰ ਤਾਂ ਜਾਣਗੇ ਹਿਸਾਬ ਚੱਲ।
ਮੈਂ ਤਾਂ ਹੀ ਤਾਂ ਤਿੰਨ ਕਿਸ਼ਤਾਂ ਦੇ ਕੇ ਆਇਆ ਜੀ, ਤੇ ਚੌਥੀ ਵਾਰ ਤਾਂ ਮੰਨ ਗਿਆ।
ਆ ਦੋ।
ਮੈਂ ਕਿਹਾ ਮੈਂ ਨਹੀਂ ਜਾਂਦਾ। ਕਹਿੰਦਾ ਕਿਉਂ? ਮੈਂ ਤੁਹਾਡਾ ਮਾਲ ਹੀ ਬਈ ਡਾਊਨ ਆ ਗਿਆ।
ਅਸੀਂ ਕੋਲ
ਆਹ ਤਾਂ ਬਰਕੈਨ ਵੱਢੀ ਉਹਦੇ ਹੋਏ ਕਿਤੇ ਕੰਧ ਸਿੱਧੀ ਸੀ।
ਹਾਂ ਯਾਰ, ਬਹੁਤ ਪਿਆ ਯਾਰ ਨਾ ਇਹ।
ਤੇ ਹੋਰ ਕਮਰੇ ਪੈਣਗੇ ਤੇ ਦੋ।
ਚੌੜਾ ਵੱਧ ਕਰ ਲਾ ਤੇ ਇੱਧਰ ਜਗ੍ਹਾ ਛੱਡ ਦੇ, ਬੰਦਾ ਖੜਿਆ ਆਦਮੀ ਇੱਥੇ ਉੱਥੇ ਫੇਰ ਕਰ ਲਈ।
ਉਹ ਇੱਧਰ ਗੱਲ ਸੁਣ ਦੀ ਫਿਰ ਚੌੜਾ
ਮੈਂ ਕਿਹਾ ਮੈਂ ਚੌੜਾ ਵੱਧ ਕਰ ਲਾ ਉਧਰ ਤੇ ਪੁੱਛ।
ਹਾਂ, ਭੈੜਾ ਵੀ ਲੱਗੂ ਨਾ ਬਾਈ, ਹੁਣ ਜ਼ਿਆਦਾ ਉਹ ਇੰਤਜ਼ਾਮ ਵੀ ਚਾਹੀਦਾ ਨਾ ਉਹਨਾਂ।
ਮੈਂ ਤਾਂ ਭੀੜੇ ਦੇ ਪੁੱਛਣ ਬੜਾ ਇਹ ਥਾਂ ਤਾਂ ਬਹੁਤ ਖੁੱਲ੍ਹਾ ਹੁੰਦਾ।
ਨਹੀਂ ਆ ਬਈ, ਮੈਂ ਥੋੜਾ ਉਹ ਪਾਈ ਕਿਹੜੇ ਖਰਾਬ ਹੁੰਦਾ ਹੁਣ ਬਾਗੇ ਆ।
ਤੂੰ ਮਾਰੀ ਬਿਨਾਂ ਪ੍ਰੈਸ਼ਰ ਤੋਂ ਧਰ ਕੇ ਇਹਦੇ ਤੇ ਇੱਟ ਦੇ ਉੱਤੇ ਤੂੰ ਧਰ ਲਾ ਨੇੜੇ ਕਰਕੇ ਹੈ।
ਪਹਿਲਾਂ ਠੇਕੇ ਦੇ ਅੰਦਰ ਪਾਓ, ਫਿਰ ਬਾਹਰ ਕੱਢੋ। ਪਾਣੀ ਵਾਲਾ ਤੜਕੇ ਤੁਹਾਨੂੰ ਪਾਣੀ ਵਾਲਾ ਕਾਰਜਕ੍ਰਮ ਦਿਖਾਇਆ ਸੀ ਨਾ, ਤੇ ਹੁਣ ਵੀ ਜਾਰੀ ਆ ਉਹ। ਮਿਸਤਰੀਆਂ ਨੇ ਤੂੰ ਸੁੱਕੀਆਂ ਹੀ ਚਨਾਈ ਜਾਂਦਾ, ਫਿਰ ਸਾਨੂੰ ਕਹਿੰਦਾ ਲਾਂਭਾ ਨਾ ਸਹੀ।
ਬਸ ਤਾਂ ਨਾ ਮਰੀ ਤਾਂ ਚੱਕਾਂਗੇ ਮੌਕੇ ਤੇ ਗਿੱਲੀਆਂ।
ਤੇ ਸਾਰੇ ਬੰਦਿਆਂ ਦੀ ਡਿਊਟੀ, ਕਿਸੇ ਦੀ ਪਾਣੀ ਤੇ। ਸਿਆਲ ਦੇ ਵਿੱਚ ਪਾਣੀ ਚੰਗਾ ਲੱਗਦਾ ਇਹਨਾਂ ਨੂੰ, ਗਰਮੀ 'ਚ ਭੈੜਾ ਲੱਗਦਾ।
ਗਾਂ ਮਾਰਦੇ ਤੇ
ਗਾਂ ਮਾਰਦੇ, ਮੈਂਸ ਮਾਰਦੇ। ਤੇ ਮੈਂ ਮਸਾਲਾ ਲਿਆਉਣਾ। ਘਰ ਬਹੁਤ ਸੋਹਣੀ ਨਿਕਲੇ ਸੀ। ਆਪਾਂ ਕੰਧ ਕੱਢਦੇ ਕੱਢਦੇ, ਰਦੇ ਲਾਉਂਦੇ ਲਾਉਂਦੇ ਟਾਈਮ ਹੋ ਗਿਆ 3 ਕੁ ਦਾ। ਤੁਹਾਨੂੰ ਬਾਹਰੋਂ ਦਿਖਾਉਣੇ, ਕੁਛ ਇਸ ਤਰ੍ਹਾਂ ਹੋ ਗਈ। ਪਹਿਲਾਂ ਆਪਾਂ ਲੈਂਟਰ ਲਾ ਕੇ ਤੇ ਉਸ ਤੋਂ ਬਾਅਦ ਮਿਸਤਰੀਆਂ ਰਦੇ ਲਾਏ ਤੇ ਸਫਾਈ ਦੇਖੋ ਕੰਧ ਦੀ। ਤੇ ਪੁਰਾਣੀਆਂ ਇੱਟਾਂ ਕੱਲ੍ਹ ਕਿਹੜੀਆਂ ਆਪਾਂ ਇੱਥੇ ਧਰੀਆਂ ਸੀ ਨਾ, ਇਹ ਲਾਉਣੀਆਂ ਤਾਂ ਵਿੱਚੇ ਸੀਗੀਆਂ ਤੇ ਪਰ ਪੈਂਡਿੰਗ ਵਿੱਚੇ ਰਹਿ ਗਈਆਂ, ਕਿਉਂਕਿ ਇਹਦੀ ਸਫਾਈ ਕਰਕੇ ਚੱਲ ਇਹਦੀ ਖੁਰਲੀ ਖਾਲੀ ਬਣਾ ਦਾਂਗੇ ਕੋਈ। ਤੇ ਇੱਥੇ 10 ਇੰਚੀ ਕੰਧ ਕੱਢਾਂਗੇ। ਮੈਂ ਫੜਦਾ ਸੀ ਤੈਨੂੰ, ਇਹ ਮੈਂ ਫੜਦਾ ਸੀ, ਉਹ ਭੱਜ ਗਿਆ। ਆਪਾਂ ਆ ਗਏ ਸੀ ਢੂਲੇ ਵਾਲੀ ਦੁਕਾਨ ਤੇ, ਇਹਦਾ ਫੱਟੀਆਂ ਧਰੀ ਜਾਂਦੇ ਆ। ਤੇ ਇੱਥੇ ਮੇਰੇ ਤਾਏ ਕੋਲ ਢੂਲੇ ਦਾ ਸਮਾਨ ਹੈ ਤੇ ਆਪਾਂ ਚਾਲੀਆਂ ਲੈਣ ਆਏ ਸੀ ਇੱਥੇ, ਤੇ ਚਾਲੀਆਂ ਦੇਖਦੇ ਆ ਇੱਥੇ। ਚਾਲੀਆਂ, ਚਾਲੀਆਂ, ਚਾਲੀਆਂ ਓਏ, ਉਹ ਪੰਗਾ ਨਾ। ਚੱਲ ਦੇਖਦੇ ਆ, ਉਹ ਦੇ ਆ ਕੁੱਤਾ ਚਾਲੀਆਂ। ਤੇ ਆਪਾਂ ਧਰਦੇ ਹਾਂ ਟਰਾਲੀ 'ਚ ਸਮਾਨ।
ਇਹ ਬਿਦਲੇ ਨੇ ਨਾ ਮੇਰੇ।
ਅੱਛਾ ਕਿ
ਨਹੀਂ ਨਹੀਂ, ਇਮਾਨਦਾਰੀ ਤਾਂ ਹੈਗੀ ਐ, ਤਾਂ ਨਹੀਂ ਆ ਐ ਆਖੀ ਸਾਡੇ 15 ਵਾਲਾ।
ਓਏ ਲੜੋ ਨਾ, ਲੜੋ ਨਾ ਓਏ। ਆਪਾਂ ਸਮਾਨ ਲੈ ਤਰੀਕ ਆ ਤੇ ਚਾਲੀਆਂ ਵਾਲਾ ਪਹਿਲਾ ਦਿਨ ਆ। ਪੰਜ ਟੰਬੇ ਤੇ ਇੱਕ ਛੋਟਾ ਤੇ ਚਾਰ ਚਾਲੀਆਂ। ਮੂਵੀ ਬਣਾਉਣਾ ਤੇਰੀ, ਮੈਂ ਫੋਟੋ ਖਿੱਚ ਲੂੰ। ਆ ਸਾਡੇ ਬਜ਼ੁਰਗ ਬੈਠੇ ਨੇ।
ਅੱਗੇ ਬੋਰਾਂ ਦੀ ਮੂਵੀ ਘੱਲਤੀ।
ਬਾਬਾ ਕੀ ਬੋਲੀ ਜਾਂਦੇ, ਦੇਖੀ ਸੁਣਿਓ ਦੋਸਤੋ।
ਇਹ ਮਾਘ ਦੀ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸੁਬਾਹ ਖਿਚੜੀ ਦਾ ਲੰਗਰ ਲਾਉਣਾ ਸੰਗਤਾਂ ਵਾਸਤੇ।
ਖਿਚੜੀ
ਦਹੀਂ ਬਣਾਉਣਾ ਗਾ।
ਨਾਲ ਦਹੀਂ।
ਦੁੱਧ ਦੀ ਬਸ ਆਹੀ ਬੇਨਤੀ ਕਰਦੇ ਹਾਂ
ਕਹਿ ਸਕਦੇ ਵਾ ਇਹ ਖਿਚੜੀ ਤੇ ਦਹੀਂ ਵਾਲਾ ਰਿਵਾਜ ਹੈ ਕਿ ਉਹਦਾ ਕਰਕੇ, ਮਾਘੀ ਦਾ ਮੇਲੇ ਦਾ ਕਰਕੇ, ਮਾਘੀ ਦੇ ਮੇਲੇ ਦਾ ਕਰਕੇ ਦੋਸਤੋ ਭਾਈ ਬਾਬੇ ਨੇ ਅਨਾਊਂਸਮੈਂਟ ਕਰੀ ਹੈ ਗੁਰੂ ਘਰ। ਤੇ ਉਹ ਤੜਕੇ ਦਹੀਂ ਤੇ ਖਿਚੜੀ ਪੋਹ ਰਿੰਨੀ ਦੇ ਮਾਂਹ ਖਾਧੀ, ਇੱਕ ਮਹੀਨੇ ਬਾਅਦ ਖਵਾਉਣਗੇ। ਤੇ ਗੁਰੂ ਘਰ ਦੇ ਵਿੱਚ ਉਹ ਪ੍ਰੋਗਰਾਮ ਇੱਕ ਤਿਉਹਾਰ ਮਨਾਇਆ ਜਾਂਦਾ ਮਾਘੀ ਦਾ। ਤੇ ਲੋਹੜੀ ਦੀਆਂ ਸਾਰੇ ਦੋਸਤਾਂ ਨੂੰ ਲੱਖ ਲੱਖ ਵਧਾਈਆਂ, ਟਰੱਕ ਭਰ ਕੇ ਮੂੰਗਫਲੀਆਂ ਦੇ ਦਿੰਨੇ ਆਪਾਂ ਲੋਹੜੀ ਦੀ। ਬੋਲਾ।
ਹੁਣ ਇਹ ਚੁੱਪ ਕਰ ਗਿਆ, ਪਹਿਲਾਂ ਤਾਂ ਮੇਰੇ ਨਾਲ ਇਹ ਲੜੀ ਜਾਂਦਾ ਸੀ, ਦਾੜੋ ਦਾੜੀ ਹੋ ਗਿਆ ਸੀ ਘਰ। ਆ ਭਾਈ ਸਾਡਾ ਮਿਸਤਰੀ ਦਾ ਐਕਸਪੀਰੀਅੰਸ ਦੇਖੋ, ਘੱਟੋ ਘੱਟ ਇੱਕ ਬੋਕੀ ਮਾਰੀ ਕਿ ਦੋ ਓਏ? ਚੱਲ ਇਹ ਮਿੱਟੀ ਨਹੀਂ ਫੜਦੀ ਕਿ ਬੋਕੀ ਖਰਾਬ ਆ ਹੋਈ। ਇਹ ਬੋਕੀ ਦਾ ਬਈ ਅੰਦਰੋਂ ਹਿੱਸੇ ਦਾ ਕੰਮ ਮੰਗਦੀ ਹੈ ਇਹ ਬੋਕੀ। ਤੇ ਕੰਮ ਬੁੱਛ ਪੈਣਾ ਹੈ, ਉਹ ਬੁੱਛ ਪੈਣਗੇ ਜੇ ਨਾ।
ਡੱਬਾ ਪਾਣੀ ਦਾ ਲਿਆ ਜਾ।
ਡੱਬਾ ਪਾਣੀ ਦਾ ਲਿਆ, ਪੀਣਾ ਇਹਨੇ। ਆ ਪਿਆ ਪਿੱਛੇ। ਇਹ ਹੁਣ ਕਰੂਗਾ ਲੇਗੜਾ ਜਿਹਾ ਬਣਾ ਲਾ, ਲੇਗੜਾ ਜਿਹਾ। ਉਹ ਬਸ ਆ, ਹਾਏ ਓਏ, ਤੂੰ ਤਾਂ ਛੱਪੜੀ ਬਣਾਤਾ।
ਕੁਛ ਨਹੀਂ ਹੁੰਦਾ।
ਚੱਲ ਚੱਲ ਚੱਲ, ਹੁਣ ਚਿੱਟੇ ਪੱਗ ਲੀੜਿਆਂ ਤੇ। ਚੱਲ ਚੱਲ ਚੱਲ। ਸੋਕ ਜੂਗਾ, 10 ਕੁ ਮਿੰਟ ਖੜੇ ਰਹੋ, ਹਨਾ। ਨਹੀਂ, ਦੱਬ ਕੇ ਮਾਰ ਜਾਂਦਾ, ਮੂੰਹ ਸਿਰ ਲਿਬੜੀ ਜਾਊਗਾ। ਜ਼ਿਆਦਾ ਫਿਰ ਮੂੰਹ ਸਿਰ ਲਿਬੜੀ ਜਾਊਗਾ। ਫਿਰ ਆਪਾਂ ਕੰਮ ਤੇ ਆ ਯਾਰ, ਆਪਾਂ ਨੂੰ ਕਿੱਡੀ ਗੱਲ ਆ ਇਹ। ਆਹ ਕੀ ਸਿੱਟਿਆ ਹੈਗਾ ਓਏ? ਹੁਣ ਸੁੱਕੀ ਮਿੱਟੀ ਸਿੱਟ ਲਾ ਸਕਦੇ ਵਿੱਚ ਓਏ।
ਕਿਉਂ ਸੁੱਕੀ?
ਕਿਉਂ ਆਉਂਦੀ ਹੈ ਨਾ ਬਰਫੀ ਵਾਂਗੂ। ਸਿੱਧੇ ਤੁਸੀਂ ਮੇਰੀ ਮੰਨ ਵੀ ਲਿਆ ਕਰੋ ਕਦੇ ਯਾਰ। ਇਹਨਾਂ ਨੂੰ ਮੈਂ ਆਖਿਆ ਘੰਟਾ ਹੋ ਗਿਆ, ਪਾਣੀ ਪਾ, ਪਾਣੀ ਪਾ। ਚੱਲ। ਕਿਉਂ? ਚੱਲ ਅਸੀਂ ਲਾਉਣੇ ਆ ਪੈੜ, ਹੈ ਨਾ, ਕਿਉਂਕਿ ਅਸੀਂ ਲਾਉਣੇ ਆ ਇਹ ਪੈੜ ਆ, ਕਿਤੇ ਹੋ ਨਾ ਜਾਵੇ ਕੱਲ੍ਹ ਨੂੰ ਇਹਨਾਂ ਨੂੰ ਦੁਪਹਿਰ ਆ। ਤੇ ਉਹ ਕੀ ਕਹਿੰਦਾ ਸੀ ਓਏ ਉਹ?
ਪੈੜ ਲਾਉਣ ਵੇਲੇ ਕਰਿਓ ਨਾ ਚੌੜ।
ਪੈੜ ਲਾਉਣ ਵੇਲੇ ਕਰਿਓ ਨਾ ਚੌੜ। ਤੇ ਕੱਲ੍ਹ ਨੂੰ ਗੁਰਦੁਆਰੇ ਆ ਮਾਘੀ ਦੀ, ਉਹ ਦਹੀਂ ਤੇ ਕੀ ਆ?
ਚੌਲ।
ਨਾ, ਦਹੀਂ ਤੇ ਖਿਚੜੀ, ਦਹੀਂ ਤੇ ਖਿਚੜੀ।
ਚੌਲ।
ਜੇ ਤੁਹਾਨੂੰ ਇਹ ਸ਼ੇਅਰ ਵਧੀਆ ਲੱਗਿਆ ਤਾਂ ਕਮੈਂਟ ਕਰਿਓ। ਆ ਮੂਲੀ ਲਿਆ ਛੋਟੀ ਪੱਟ ਕੇ, ਥੱਲੋਂ ਤੋੜਤੀ, ਤਾਂਹ ਤੋਂ ਤੋੜਤੀ ਇਹਨੇ ਪੱਤੇ ਜੇ। ਤੇ ਬਾਰ ਇਹਦੇ ਉੱਤੋਂ ਦੀ।
ਸੱਤ ਗੇੜੇ ਦਿੰਦੇ ਹੁੰਦੇ ਆ।
ਸੱਤ ਵਾਰੀ ਵਾਰ ਇਹਨੂੰ ਮੂਲੀ ਨੂੰ। ਮੂਲੀ ਕੋਈ ਜ਼ਿਆਦਾ ਹੀ ਥੋੜ੍ਹੀ ਜਿਹੀ ਵੱਡੀ ਬਣ ਗਈ ਹੈ ਨਾ।
ਸੱਤ ਹੋ ਗਏ, ਸੱਤ ਗੇੜੇ।
ਸੱਤ। ਇਹ ਕਹਿੰਦੇ ਸਿਰ 'ਚ ਨਹੀਂ ਮਾਰਨੀ ਹੁੰਦੀ ਇਹ। ਤੜਕੇ ਜੇ ਇਹਨੂੰ ਖਾਓਗੇ ਨਾ, ਸਿਰ ਨਹੀਂ ਦੁਖਦਾ। ਜੇ ਤੁਸੀਂ ਸਹੀ ਲੋਹੜੀ ਦਾ ਸਤਿਕਾਰ ਕਰਦੇ ਹੋ ਤਾਂ ਦਿਲੋਂ ਮੰਨਦੇ ਹੋ ਵੀ ਇਹ ਵਾਕਈ ਕਰਾਮਾਤ ਚੀਜ਼ ਹੁੰਦੀ ਹੈ, ਤਾਂ ਸੱਚਮੁੱਚ ਹੀ ਇਹ ਕਰਾਮਾਤ ਚੀਜ਼ ਹੁੰਦੀ ਹੈ। ਮੂਲੀਆਂ ਦੋ ਤਿੰਨ ਪੱਟ ਕੇ ਤੁਸੀਂ ਕਦੋਂ ਇੱਥੋਂ ਇਹਦੀ ਪੂਰਾ ਸਮਾਂ ਬਤੀਤ ਕਰੋਗੇ ਨਾ, ਇੱਥੋਂ ਕਿੰਨਾ ਚਿਰ ਬੁਝਦੀ ਨਹੀਂ ਇਹ, ਸੁੰਨ ਚ ਆਈ ਹੈ, ਕਿੰਨਾ ਚਿਰ ਇਹ ਬੁਝਦੀ ਨਹੀਂ ਨਾ ਸਾਰੀ ਅਗਨੀ ਦੇਵਤਾ, ਉਦੋਂ ਉੱਠ ਕੇ ਜਾਓਗੇ ਮੱਥਾ ਟੇਕ ਕੇ ਸੱਤ ਵਾਰੀ ਮੂਲੀਆਂ ਵਾਰ ਕੇ ਦੋ ਤਿੰਨ, ਤਾਂ ਕੱਲ੍ਹ ਨੂੰ ਤੁਸੀਂ ਕਦੋਂ ਰੋਟੀ ਦੇ ਨਾਲ ਜਾਂ ਵੈਸੇ ਹੀ ਤੜਕੇ ਖਾਓਗੇ ਤਾਂ ਇਹਦੇ ਨਾਲ ਸਿਰ ਨਹੀਂ ਦੁਖਦਾ। ਇਹ ਪੁਰਾਣੀ ਰੀਤੀ ਰਿਵਾਜ ਚੱਲਦੀ ਆਈ ਹੈ ਤੇ ਚੱਲਦੀ ਰਹੂਗੀ। ਕਿਹਨੂੰ ਪਤਾ ਠੀਕ ਹੈ, ਬਾਕੀ ਆਪੋ ਆਪਦਾ ਵਿਚਾਰ ਹੁੰਦਾ ਹੈਗਾ। ਤਾਂ ਲੋਹੜੀ ਦੀਆਂ ਸਾਰਿਆਂ ਨੂੰ ਤੇ ਮਾਘੀ ਮੇਲੇ ਦੀਆਂ ਲੱਖ ਲੱਖ ਵਧਾਈ ਹੋਵੇ। ਖੇਤਾਂ ਦੇ ਵਿੱਚ ਤੜਕੇ ਤੜਕੇ ਦਾ ਨਜ਼ਾਰਾ ਤੇ ਧੁੰਦ ਤੇ ਹਵਾ ਵਗਦੀ ਤੇ ਠੰਡ, ਹਰੇ ਦੇ ਉੱਤੇ ਬਰਫ਼ ਜਿਹੀ ਵਾਂਗੂ ਮਾੜਾ ਮਾੜਾ ਜੰਮਦਾ ਹੋਇਆ ਪਾਣੀ ਜਿਹਾ ਨਾ।
ਤੇ ਕਿਹੜੇ ਦੋਸਤਾਂ ਨੇ ਪਿਛਲੇ ਬਲੌਗ 'ਚ ਕਮੈਂਟ ਕੀਤੇ ਸੀ, ਉਹਨਾਂ ਦੇ ਨਾਂ: ਭਾਈ ਕੇਵਲ ਸਿੰਘ ਆਗਰਾ, ਉਹਨਾਂ ਦਾ ਧੰਨਵਾਦ ਕਰਦੇ ਆਂਗੇ। ਗੁਰਮੀਤ ਸਿੰਘ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਕਮੈਂਟ ਕੀਤਾ। ਸ਼ੇਰਾ ਸਿੰਘ ਸ਼ੇਰੂ, ਉਹਨਾਂ ਨੇ ਵੀਰ ਨੇ ਕਮੈਂਟ ਕੀਤਾ, ਉਹਦਾ ਧੰਨਵਾਦ ਕਰਦੇ ਆਂਗੇ। ਤਸਵਿੰਦਰ ਸਿੰਘ ਬੜੈਚ, ਉਹ ਵੀਰ ਦਾ ਵੀ ਧੰਨਵਾਦ ਕਰਦੇ ਆਂਗੇ, ਉਹਨੇ ਕਮੈਂਟ ਕੀਤਾ ਵੀਰ ਨੇ। ਤੇ ਵਕੀਲ ਸਿੰਘ, ਵਕੀਲ ਸਿੰਘ ਦਾ ਵੀ ਧੰਨਵਾਦ ਕਰਦੇ ਆਂ, ਉਹ ਵੀਰ ਨੇ ਵੀ ਕਮੈਂਟ ਕੀਤਾ। ਤੇ ਤੜਕੇ ਤੜਕੇ ਪੰਛੀ ਆਵਾਜ਼ਾਂ ਦਿੰਦੇ ਹੋਏ। ਤਾਂ ਮਿਲਦੇ ਆਂ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ, ਉਦੋਂ ਤੱਕ ਜਿਉਂਦੇ ਰਹੋ, ਵੱਸਦੇ ਰਹੋ, ਰੱਬ ਰਾਖਾ।